ਹਾਂਜੀ ਦੋਸਤੋ, ਪੁੱਤ ਦੇਖੋ ਬਈ ਵਿਦੇਸ਼ ਵਿੱਚ ਜਾਂਦਾ। ਗਰੀਬ ਪਰਿਵਾਰ ਨੇ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਨਾਲ ਪੈਸੇ ਇਕੱਠੇ ਕਰਕੇ ਲਾਏ ਹੋਣਗੇ। ਪੁੱਤ ਨੂੰ ਜਾਂਦੇ ਨੂੰ ਦੇਖ ਕੇ ਨਾ ਦੇਖੋ ਬਈ ਮਾਂ ਕਿੰਨਾ ਭਾਵੁਕ ਹੋ ਕੇ ਰੋਣ ਲੱਗ ਜਾਂਦੀ ਹੈ ਬਈ। ਇਹ ਸਮੇਂ ਤੇ ਬਈ ਪੁੱਤ ਤੋਰਨੇ ਬਹੁਤ ਔਖੇ ਹੁੰਦੇ ਨੇ ਬਈ। ਬਗਾਨੇ ਦੇਸ਼ ਵਿੱਚ ਬਹੁਤ ਔਖਾ ਹੁੰਦਾ ਗਾ, ਕੋਈ ਨਹੀਂ ਆਪਣਾ ਹੁੰਦਾ। ਬਈ ਧੰਨ ਹੁੰਦੀਆਂ ਮਾਵਾਂ ਜਿਹੜੀਆਂ ਜਵਾਨ ਪੁੱਤ ਨੂੰ ਵਿਦੇਸ਼ਾਂ ਵਿੱਚ ਤੋਰ ਦਿੰਦੀਆਂ ਨੇ। ਬਈ ਕਿਹਦਾ ਜੀ ਕਰਦਾ ਹੁੰਦਾ ਬਣਿਆ ਬਣਾਇਆ ਘਰ ਛੱਡ ਕੇ ਵਿਦੇਸ਼ਾਂ ਵਿੱਚ ਤੁਰ ਜਾਵੇ। ਹੋਰ ਸ਼ੌਂਕ ਥੋੜ੍ਹੀ ਹੁੰਦਾ ਗਾ ਜਵਾਨ ਮੁੰਡਿਆਂ ਦਾ ਵੀ ਮੈਂ ਵਿਦੇਸ਼ਾਂ ਵਿੱਚ ਜਾਵਾਂ। ਜਦੋਂ ਵੀਰ ਇਸ ਸਮੇਂ ਤੇ ਆਪਣੇ ਪਰਿਵਾਰ ਨੂੰ ਦੇਖਦਾ ਨਾ ਜਾਣ ਵੇਲੇ, ਤਾਂ ਦੇਖੋ ਬਈ ਆਪਣੇ ਪਰਿਵਾਰ ਨੂੰ ਦੇਖ ਕੇ ਨਾ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਇਸ ਵੀਰ ਦੇ। ਬਹੁਤ ਦੁੱਖ ਲੱਗਦਾ ਬਈ ਜਦੋਂ ਪਰਿਵਾਰ ਛੱਡਣਾ ਪੈਂਦਾ। ਬਈ ਲੋਕਾਂ ਦੇ ਭਾਦੀ ਐਂ ਹੁੰਦਾ ਵੀ ਮੁੰਡਾ ਬਾਹਰ ਤੋਰਤਾ, ਪੈਸੇ ਆਉਣ ਲੱਗ ਗਏ ਬਾਹਰੋਂ, ਪਰ ਬਈ ਬਹੁਤ ਕਰਜ਼ਾ ਚੱਕ ਕੇ ਭੇਜਣੇ ਪੈਂਦੇ ਨੇ ਮੁੰਡੇ ਬਾਹਰ। ਬਥੇਰੀਆਂ ਔਖਾਂ ਦੇ ਨਾਲ ਟਾਈਮ ਲੰਘਾਉਣਾ ਪੈਂਦਾ। ਬਈ ਮਾਵਾਂ ਨੂੰ ਦਿਨ ਕੱਢਣੇ ਔਖੇ ਹੋ ਜਾਂਦੇ ਨੇ ਜਦੋਂ ਪੁੱਤ ਵਿਦੇਸ਼ ਵਿੱਚ ਬੈਠਾ ਹੋਵੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।